ਸੰਗਰੂਰ ਲੋਕ ਮਰ ਗਏ, ਸਾਡੇ ਸੰਘਰਸ਼ੀ ਲੋਕ ਉਹਨਾਂ ਕੋਲੇ ਜਾਣਗਾ, ਉਹ ਦੇਣ ਇਹਨਾਂ ਨੂੰ ਦੱਖੂ ਦਾਣੇ।
ਹੈਗੇ ਲਹਿਰੇ ਦੇ ਹੈਗੇ, ਇੱਥੋਂ ਦੇ ਲੋਕਾਂ ਨਾਲ ਕਿਉਂ ਨਹੀਂ ਗੱਲ ਕਰਦੀ? ਉੱਥੇ ਫਾਜ਼ਿਲਕਾ ਜਾ ਕੇ ਜਾਂ ਹੋਰ ਫਤਿਹਗੜ੍ਹ ਸਾਹਿਬ ਪ-
ਆ ਬਈ ਸਾਡਾ ਸੰਘਰਸ਼ ਹੈ, ਇਹ ਸਹੀ ਤਰੀ ਸਹੀ ਦਿਸ਼ਾ ਵੱਲ ਜਾ ਰਿਹਾ ਹੈ, ਇਹਨੂੰ ਉਲਝਾਉਣ ਦੀ ਕੋਸ਼ਿਸ਼ ਨਾ ਕਰਨ।
ਨੇ ਭੱਜੇ ਫਿਰਦੇ ਨੇ, ਤੁਹਾਡੇ ਲਵੇ ਆਉਣ, ਲਹਿਰੇ ਦੇ ਲੋਕਾਂ ਲਵੇ ਆਉਣ ਵੀ।
ਪ੍ਰਧਾਨ ਕਹਾਉਂਦੇ ਨੇ ਆਪਦੇ ਆਪ ਨੂੰ, ਉਹਨਾਂ ਨੇ ਮੈਨੂੰ ਗਲਤ ਸ਼ਬਦਾਵਲੀ ਬੋਲੀ ਆ।
ਇਹ ਸਾਡੇ ਸੰਘਰਸ਼ ਨੂੰ ਇਹ ਕਿਸੇ ਉਲਟ ਪਾਸੇ ਲਿਜਾਣਾ ਚਾਹੁੰਦੇ ਨੇ।
ਉਹਦੇ ਹੁਣੀ ਨੱਥ ਪੈਣੀ ਚਾਹੀਦੀ ਤਾਂ ਜੋ ਅੱਗੇ ਨਾ ਉਹ ਵੱਧ ਸਕੇ।
ਕਿਉਂਕਿ ਮੁੱਦਾ ਹੋਰ ਹੈ, ਬਣਾਇਆ ਹੋਰ ਜਾ ਰਿਹਾ। ਇਸ ਕਰਕੇ ਇਹ ਨਹੀਂ ਬਣਿਆ ਜਾਊਗਾ ਇਹ ਬ- ਜਿਹੜਾ
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਤੇ ਹਰਪ੍ਰੀਤ ਧੂਰੀ ਨੂੰ ਪਹਿਲਾਂ ਤਾਂ ਸਾਨੂੰ ਇਹ ਦੱਸਣਾ ਵੀ ਇਹ ਜਿਹੜੀ ਨਾਰੀ ਏਕਤਾ ਕਹਿੰਦੇ ਨੇ, ਆ ਬੀਬੀਆਂ ਨਾਰੀ ਏਕਤਾ ਵਾਲੀਆਂ ਨਹੀਂ ਹੈਗੀਆਂ। ਇਹ ਤਾਂ ਐਡਾ ਵੱਡਾ ਜ਼ੁਲਮ ਹੋਇਆ ਹੈ, ਉਹ ਆ ਨਾਰੀ ਨੇਕ ਏਕਤਾ ਕਹਾਉਂਦੀ ਕਹਾਉਂਦੀ ਉਹ ਠੱਗਾਂ ਵਾਲੇ ਪਾਸੇ ਜਾ ਖੜੀ। ਮੈਂ ਕਹਿੰਦਾ ਵੀ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੀ ਜੀ ਨਾਰੀ ਏਕਤਾ ਕਹਾਉਂਦੀ ਨੂੰ। ਦੂਜੀ ਗੱਲ ਵੀ ਜਿਹੜਾ ਸੰਘਰਸ਼ ਹੈ, ਇਹਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ। ਇਹ ਉਲਟ ਜਿੰਨਾ ਮਰਜ਼ੀ ਲਿਜਾਈ ਜਾਣ, ਸਾਰੀ ਦੁਨੀਆ ਨੂੰ ਪਤਾ ਵੀ ਅਸੀਂ ਕੌਣ ਆ ਜਾਂ ਅਸੀਂ ਕੀ ਕੰਮ ਕਰਦੇ ਆ, ਕੀ ਸਾਡੀ ਦਿਸ਼ਾ ਹੈ। ਪਰ ਇਹਨਾਂ ਬਾਰੇ ਵੀ ਲੋਕਾਂ ਨੂੰ ਪਤਾ ਹੈ, ਕਦੇ ਫਾਜ਼ਿਲਕਾ ਜਾਂਦੀ ਹੈ, ਕਦੇ ਆਨੰਦਪੁਰ ਸਾਹਿਬ ਜਾਂਦੇ ਨੇ, ਕਦੇ ਕਿਤੇ ਜਾਂਦੇ ਨੇ। ਉਰੇ ਸੰਗਰੂਰ ਲੋਕ ਮਰ ਗਏ, ਸਾਡੇ ਸੰਘਰਸ਼ੀ ਲੋਕ ਉਹਨਾਂ ਕੋਲੇ ਜਾਣਗਾ, ਉਹ ਦੇਣ ਇਹਨਾਂ ਨੂੰ ਦੱਖੂ ਦਾਣੇ। ਬਾਹਰਲੇ ਲੋਕਾਂ ਨੂੰ ਗੁੰਮਰਾਹ ਕਰ ਕਰ ਸਾਡੇ ਉਲਟ ਕਰਦੀ ਹੈ। ਅਸੀਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਊਗਾ ਸਾਥੋਂ। ਇਹ ਸਿਆਣੇ ਬਣ ਜਾਣ, ਹਲੇ ਵੀ ਇਹਨਾਂ ਦੇ ਝੋਲੀ 'ਚ ਹੈਗਾ ਕੁਛ ਨਾ ਕੁਛ, ਇਹ ਚੁੱਪ ਕਰ ਜਾਣ ਜੇ ਇਹਨਾਂ ਨੇ ਚੰਗੀ ਚਾਹੁੰਦੇ ਨੇ ਇਹ ਆਪਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਗੋਬਿੰਦ ਜੀ। ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਦੇਖੋ, ਜੇ ਹਰਪ੍ਰੀਤ ਸੱਚੀ ਹੈ, ਜੇ ਉਹਨੂੰ ਲੱਗਦਾ ਵੀ ਕੋਈ ਮੇਰੇ ਨਾਲ ਬੇਇਨਸਾਫੀ ਹੋ ਰਹੀ ਹੈ ਜਾਂ ਬੰਦਾ ਪਰਚੇ 'ਚ ਪੈ ਗਿਆ ਜਾਂ ਸਾਡੇ ਤੇ ਵੀ ਹੋਊਗਾ, ਤੇ ਉਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਜ਼- ਜ਼ਿਲ੍ਹਾ ਸੰਗਰੂਰ 'ਚ ਵੀ ਪ੍ਰੈਸ ਰਿਪੋਰਟਰ ਨੇ, ਜ਼ਿਲ੍ਹਾ ਸੰਗਰੂਰ ਦੇ ਜਥੇਬੰਦੀਆਂ ਹੈਗੀਆਂ, ਲੋਕ ਹੈਗੇ, ਲਹਿਰੇ ਦੇ ਹੈਗੇ, ਇੱਥੋਂ ਦੇ ਲੋਕਾਂ ਨਾਲ ਕਿਉਂ ਨਹੀਂ ਗੱਲ ਕਰਦੀ? ਉੱਥੇ ਬ- ਜਿਹੜਾ ਸੰਘਰਸ਼ ਹੈ ਲੁੱਟ ਤੇ ਠੱਗੀ ਦੇ ਖਿਲਾਫ ਹੈ, ਇਹ ਜਾਰੀ ਰਹੂਗਾ ਜਿੱਥੇ ਵੀ ਮਰਜ਼ੀ। ਪਰ ਲਏ ਤੁਸੀਂ ਇੱਕ ਆਡੀਓ ਸੁਣ ਲਓ ਉਹਦੀ, ਜਾਣੀ ਕਿ ਜਿਹੜੀ ਉਹ ਕਹਿ ਰਹੀ ਹੈ। ਮੈਂ ਕਹਿੰਦਾ ਮਨਾ
ਉਹੀ ਗੱਲ ਕਰੂੰਗੀ ਨਾ ਬਲਦੀਪ ਨੂੰ ਵੀ ਕੀ ਗੱਲਬਾਤ ਹੋ ਗਈ ਭਾਈ, ਸਪੀਕਰ ਲੈ ਕੇ ਬੈਠ ਗਏ ਤੁਹਾਡੇ ਬਾਅਦ ਚ। ਇੱਕ ਤਾਂ ਪੱਤਰਕਾਰ ਹੋ ਗਏ, ਇੱਕ ਪੁਲਿਸ ਵਾਲੇ ਹੋ ਗਏ, ਇੱਕ ਹੋ ਗਏ ਡਾਕਟਰ, ਠੀਕ ਹੈ, ਇੱਕ ਹੋ ਗਏ ਡੀਲਰ। ਅਸੀਂ ਤਾਂ ਇਹਨਾਂ ਤੇ ਵਿਸ਼ਵਾਸ ਨਾ ਅੱਜ ਕਰੀਏ ਨਾ ਕੱਲ ਕਰੀਏ, ਚਾਹੇ ਸਾਡਾ ਸਕਾ ਭਾਈ ਕਿਉਂ ਨਾ ਹੋਵੇ, ਠੀਕ ਹੈ ਨਾ? ਪਹਿਲੇ।
ਉਰੇ ਦੇ, ਕਿਉਂਕਿ ਉਹ ਵੀ ਲੀਡਰ ਨੇ ਨਾ ਜਿਹੜੇ ਸਾਡੇ ਭਾਈਚਾਰੇ ਲਈ ਜਾ ਰਹੀ ਹੈ, ਜਿਹੜੇ ਜਾਣੀ ਕਿ ਪ- ਕਹੀ ਜੀ ਸ਼ਬਦਾਵਲੀ ਮੇਰੇ ਖਿਲਾਫ ਬੋਲ ਵੀ ਜਿਹੜੀ ਉਹ ਜਾਣੀ ਕਿ ਜੀ ਔਰਤਾਂ ਦੇ ਖਿਲਾਫ, ਉਹਦੇ ਵੀ ਧੀਆਂ ਭੈਣਾਂ ਨੇ ਇਹੋ ਜਿਹਾ ਕੁਝ ਬੋਲ ਰਹੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਬਾਈ, ਕੱਲੀ ਸੋਸ਼ਲ ਮੀਡੀਆ ਤੇ ਨਹੀਂ, ਕੱਲਾ ਗੱਲਾਂ ਦਾ ਕੜਾਹ ਨਾ ਕਰੋ, ਮੈਦਾਨ ਚ ਆਓ, ਇੱਥੇ ਲਹਿਰੇ ਦੇ ਵਿੱਚ ਰਿਪੋਰਟ ਬਣਾਓ, ਪਤਾ ਕਰੋ ਇਹਦਾ ਕੀ ਰਿਸ਼ਤਾ, ਜਾਣੀ ਕਿ ਉਹਨਾਂ ਨਾਲ ਤਕੜੇ ਲੋਕਾਂ ਨਾਲ। ਇਹ ਕਿਸੇ ਇੱਕ ਸਿਧਾਂਤ ਹੈਗਾ ਕਿਸੇ ਜਥੇਬੰਦੀਆਂ ਦਾ ਸਾਡਾ? ਜਿਹੜੀਆਂ ਲੜਨ ਵਾਲੀਆਂ ਜਥੇਬੰਦੀਆਂ ਨੇ, ਤੁਸੀਂ ਕਹਿੰਦੇ ਹੋ ਵੀ ਉਹ ਮੁੱਦੇ ਚੱਕਦੀ ਜਾਂ ਕਰਦੀ ਹੈ, ਖੜਦੀ ਤਾਂ ਉਹ ਉਲਟ ਹੈ। ਕਿੰਨੇ ਲੋਕਾਂ ਦੇ ਖਿਲਾਫ ਇਹ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੰਗ ਹੈ ਜਿਹੜੀ ਜਾਰੀ ਰਹੂਗੀ। ਕੋਈ ਜਿੰਨੀਆਂ ਵੀ ਮਰਜ਼ੀ ਕਹਾਣੀਆਂ ਕਰ ਲੇ, ਅਸੀਂ ਛੇ ਤਰੀਕ ਨੂੰ ਪ੍ਰੋਗਰਾਮ ਕਰਕੇ ਪਰਸੋਂ ਨੂੰ ਉਦੋਂ ਬਾਅਦ ਦੇ ਵਿੱਚ ਕੋਈ ਸੂਬਾ ਪੱਧਰੀ ਕਾਲ ਦੇ ਕੇ ਵੱਡਾ ਸੰਘਰਸ਼ ਕਰਾਂਗੇ, ਜਿਹਦੀ ਇੱਥੋਂ ਦੀ ਸਰਕਾਰ ਦੀ ਹੋਊਗੀ, ਤਕੜਾ ਸੰਘਰਸ਼ ਕਰਾਂਗੇ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰ, ਸਾਡਾ ਸੰਘਰਸ਼ ਚੱਲ ਰਿਹਾ ਹੈ, ਵੈਸੇ ਤਾਂ ਡੇਢ ਮਹੀਨੇ ਤੋਂ ਉੱਪਰ ਹੋ ਗਿਆ ਜੀ, ਪਰ ਫਿਰ ਵੀ ਅਸੀਂ ਬਾਰਾਂ ਤੇਰਾਂ ਦਿਨਾਂ ਤੋਂ ਐਸਡੀਐਮ ਦਫ਼ਤਰ 'ਚ ਬੈਠੇ ਹਾਂ। ਗੋਬਿੰਦ ਛਾਜਲੀ ਪ੍ਰਧਾਨ ਜੀ ਇਹ ਸਾਡੀ ਹੈਲਪ ਕਰ ਰਹੇ ਨੇ, ਪਰ ਹਰਪ੍ਰੀਤ ਕੌਰ ਧੂਰੀ ਇਹ ਸਾਡੇ ਸੰਘਰਸ਼ ਨੂੰ ਹੋਰ ਹੀ ਪਾਸੇ ਲਿਜਾਣਾ ਚਾਹੁੰਦੇ ਨੇ। ਇਹ ਪ੍ਰਧਾਨ ਜੀ ਦੇ ਖਿਲਾਫ ਇਹ ਕਹਿ ਰਹੇ ਨੇ ਵੀ ਉਹ ਕੁਝ ਹੋਰ ਬੋਲਦੇ ਨੇ, ਔਰਤਾਂ ਦੇ ਖਿਲਾਫ ਬੋਲਦੇ ਨੇ। ਸਾਡੀ ਤਾਂ ਉਹ ਹੈਲਪ ਕਰ ਰਹੇ ਨੇ, ਅਸੀਂ ਕਿਵੇਂ ਕਹਿ ਦਾਂਗੇ ਵੀ ਗਲਤ ਬੋਲ ਰਹੇ ਨੇ? ਅਸੀਂ ਵੀ ਉਹਨਾਂ ਦੀ ਵੀਡੀਓ ਸੁਣੀ ਹੈ, ਰਿਕਾਰਡਿੰਗਾਂ ਸਾਰੀਆਂ ਸੁਣੀਆਂ ਨੇ ਜੀ। ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਬਈ ਸਾਡਾ ਸੰਘਰਸ਼ ਹੈ, ਇਹ ਸਹੀ ਤਰੀ ਸਹੀ ਦਿਸ਼ਾ ਵੱਲ ਜਾ ਰਿਹਾ ਹੈ, ਇਹਨੂੰ ਉਲਝਾਉਣ ਦੀ ਕੋਸ਼ਿਸ਼ ਨਾ ਕਰਨ। ਜਿਹੜੇ ਕਿਸੇ ਨੂੰ ਕੋਈ ਸੱਚਾਈ ਜਾਣਨੀ ਹੈ, ਅਸੀਂ ਲਹਿਰਾ ਗਾਗਾ ਚ ਐਸਡੀਐਮ ਦਫ਼ਤਰ 'ਚ ਬੈਠੇ ਹਾਂ ਧਰਨੇ ਤੇ, ਸਾਡੇ ਨਾਲ ਇੱਥੇ ਆ ਕੇ ਸਾਡੇ ਨਾਲ ਤਾਲਮੇਲ ਕਰਨ, ਸਾਡੇ ਨਾਲ ਗੱਲਬਾਤ ਕਰਨ। ਫਿਰ ਇੱਕ ਪਾਸੇ ਤਾਂ ਉਹ ਕਹਿੰਦੇ ਨੇ ਸਾਡੀ ਔਰਤਾਂ ਦੀ ਜਥੇਬੰਦੀ ਹੈ ਨਾਰੀ ਏਕਤਾ ਜਬਰ ਵਿਰੋਧੀ ਫਰੰਟ, ਪਰ ਉਹ ਔਰਤਾਂ ਦੇ ਖਿਲਾਫ ਖੜੇ ਨੇ ਜੀ। ਸਾਨੂੰ ਪਿਛਲੇ ਦੋ ਢਾਈ ਸਾਲ ਤੋਂ ਉਹ ਗੁੰਮਰਾਹ ਕਰ ਰਹੇ ਨੇ। ਕੱਲ ਸਾਡਾ ਕੰਮ ਕਰਾਉਣ ਦੇ ਬਦਲੇ ਪੈਸੇ ਲੈ ਗਿਆ ਸੀ। ਅਸੀਂ ਦੁਬਾਰਾ ਵੀ ਇਹੀ ਪੁੱਛ ਰਹੇ ਸੀ ਵੀ ਸ਼ਾਇਦ ਸਾਡਾ ਹੁਣ ਉਹ ਕੰਮ ਕਰਵਾ ਦੇਣ, ਵੀ ਹੁਣ ਤਾਂ ਅਸੀਂ ਲੜਾਈ ਇੰਨੀ ਅੱਗੇ ਲੈ ਗਏ ਵੀ ਸ਼ਾਇਦ ਸਾਡੀ ਹੈਲਪ ਕਰ ਦੇਣ, ਪਰ ਉਹਨਾਂ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ, ਬਲਕਿ ਉਸੇ ਆਡੀਓ ਨੂੰ ਸਾਨੂੰ ਖਰੀਦਣ ਦੇ ਮਾਮਲੇ 'ਚ ਬਈ ਅਸੀਂ ਉਹਨਾਂ ਨੂੰ ਖਰੀਦ ਰਹੇ ਹਾਂ, ਵੀ ਹਰਪ੍ਰੀਤ ਕਹਿੰਦੀ ਮੈਨੂੰ ਖਰੀਦਣਾ ਚਾਹੁੰਦੇ ਨੇ, ਉਹ ਹੋਰ ਹੀ ਦਿਸ਼ਾ 'ਚ ਸਾਡੀ ਉਹਨੂੰ ਲੈ ਕੇ ਗਏ ਨੇ। ਜਿਹੜੀ
ਉਹ ਜਾਲੀ ਹੈ ਜੀ, ਉਹਦੇ ਕੋਲੇ ਮੇਰੇ ਕੋਈ ਸਾਈਨ ਨਹੀਂ ਹੈਗੇ ਉਹਦੇ ਤੇ। ਉਹ ਪਤਾ ਨਹੀਂ ਉਹਨਾਂ ਨੇ ਕੀ ਤੋਂ ਤਾਂ ਕਰਵਾਏ ਨੇ ਕੀਤੇ। ਗੋਬਿੰਦ ਸ਼ਾਹ ਜੀ ਜੀ ਇਹ ਸਾਡੀ ਹੈਲਪ ਕਰ ਰਹੇ ਨੇ, ਸਾਡੀ ਮਦਦ ਕਰ ਰਹੇ ਨੇ, ਬਹੁਤ ਵਧੀਆ ਇਨਸਾਨ ਨੇ ਇਹ, ਬਹੁਤ ਵਧੀਆ ਬੰਦੇ ਨੇ। ਔਰ ਜਿਹੜੀ ਕੇਸ ਆਪਣਾ ਹਰਪ੍ਰੀਤ ਕੌਰ ਧੂਰੀ ਹੈ, ਇਹ ਸਾਡੇ ਸੰਘਰਸ਼ ਨੂੰ ਇਹ ਕਿਸੇ ਉਲਟ ਪਾਸੇ ਲਿਜਾਣਾ ਚਾਹੁੰਦੇ ਨੇ।
ਇੱਕ ਤਾਂ ਕੁਝ ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਨੇ, ਤੇ ਅੱਜ ਕਿਹੜੇ ਪਾਸੇ ਨੂੰ ਮਤਲਬ ਧਰਨਾ ਚੱਲਿਆ ਹੋਇਆ ਸੀ ਜਾਂ ਕਿਹੜੇ ਪਾਸੇ ਨੂੰ ਗੱਲਾਂ ਜਾ ਰਹੀਆਂ ਨੇ, ਸਾਨੂੰ ਮਾੜੀ ਜਾਣਕਾਰੀ ਸਾਂਝੀ ਕਰ ਦਿਓ, ਕੀ ਇਹ ਮਾਮਲਾ ਸਾਰਾ?
ਜਾਣਕਾਰੀ ਇਹ ਹੈ, ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ, ਕਿਉਂਕਿ ਜਿੱਦਾਂ ਦਾ ਇਹ ਘੋਲ ਚੱਲਿਆ, ਜਿਹੜਾ ਇਹ ਬੰਦਾ ਹੈ ਮਾਲਕ, ਇਹਨਾਂ ਨੇ ਪੂਰੀ ਪ੍ਰੈਸ ਨੂੰ ਰੋਕਿਆ ਹੋਇਆ। ਤੇ ਤੁਹਾਡਾ ਮੈਂ ਇਸ ਕਰਕੇ ਧੰਨਵਾਦ ਕਰਦਾ ਵੀ ਤੁਸੀਂ ਇਹਨਾਂ ਦੀ ਆਵਾਜ਼ ਚੱਕੀ ਹੈ ਪਹਿਲਾਂ ਤੋਂ, ਲੰਬੇ ਸਮੇਂ ਤੋਂ ਪਹਿਲਾਂ ਵੀ, ਹੁਣ ਵੀ। ਪਰ ਇਹ ਮਾਮਲਾ ਕੀ ਹੈ ਪੂਰਾ, ਮੈਂ ਤੁਹਾਡੇ ਚੈਨਲ ਰਾਹੀਂ ਅੱਜ ਦੁਬਾਰਾ ਫੇਰ ਮੌਕਾ ਮਿਲਿਆ, ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ। ਅਸੀਂ ਜਾਣੀ ਕਿ ਸੰਤੋਸ਼ ਰਾਣੀ, ਦੂਜੀ ਮਾਤਾ ਦਾ ਇਹਦਾ ਵੀ ਸੰਤੋਸ਼ ਰਾਣੀ ਨਾਂ ਹੈ, ਇਹਦਾ ਘਰ ਵਾਲੇ ਦਾ ਨਾਮ ਬਿਮਲੋ ਹੈ, ਇਹਦੇ ਘਰ ਵਾਲੇ ਦਾ ਨਾਮ ਕੀ ਪ੍ਰੇਮ ਚੰਦ ਹੈ, ਤੇ ਇੱਕ ਜਾਣੀ ਕਿ ਹੈਗਾ ਸੋਮਨਾਥ, ਕਿੱਥੇ ਜੀ ਇਹ ਖੜੇ ਨੇ। ਇਹ ਤਿੰਨ ਪਰਿਵਾਰਾਂ ਦਾ ਮਾਮਲਾ, ਉਹਦੇ ਅੱਜ ਨਹੀਂ ਰੌਲੇ, ਦੋ ਹਜ਼ਾਰ ਬਾਰਾਂ ਤੋਂ ਬੁਢਲਾਡੇ ਤੋਂ ਲੈ ਕੇ ਪਹਿਲਾਂ ਵੀ ਅਸੀਂ ਟਰੈਕਟਰ ਟਰੂਕਟਰ ਗੱਡੀਆਂ ਲੋਕਾਂ ਦੇ ਜਿੰਦੇ ਤੋੜੇ ਨੇ ਵਾਪਸ ਕਰਵਾਏ ਨੇ। ਤੇ ਗਵਾਹ ਗਬੂਤ ਤੇ ਚਾਰ ਸੌ ਵੀਹ ਦਾ ਪਰਚਾ ਦਰਜ ਉਹ ਬਾਈ ਮੈਂ ਕਰਵਾਇਆ, ਜਿਹੜੇ ਬੰਦੇ ਉਹ ਕਹਿਣ ਲੈ ਰਹੇ ਨੇ ਚਾਰ ਸੌ ਵੀਹ ਦਾ ਪਰਚਾ ਦਰਜ ਨਹੀਂ ਕਰਵਾਇਆ, ਉਹ ਪਹਿਲਾਂ ਕਰਵਾਇਆ। ਕਿਹੜੇ ਸੰਨ ਚ ਹੋਇਆ ਬੇਬੇ, ਕਿੰਨਾ ਕੁ ਚਿਰ ਹੋ ਗਿਆ?
ਦੋ ਹਜ਼ਾਰ।
ਦੋ ਹਜ਼ਾਰ ਇੱਕੀ ਦੇ ਵਿੱਚ। ਇਹ ਜਿਹੜੀ ਮਾਈ ਹੈ ਸੰਤੋਸ਼ ਰਾਣੀ, ਇਹ ਜਾਣੀ ਕਿ ਇਹਨਾਂ ਦੀ ਜ਼ਮੀਨ ਹੜੱਪ ਕਰ ਗਿਆ, ਇਹਨਾਂ ਦਾ ਸੋਨਾ ਹੜੱਪ ਕਰ ਗਿਆ, ਇਹਨਾਂ ਦੇ ਘਰ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕਰ ਲਈਆਂ, ਚੋਰੀ ਦਾ ਪਰਚਾ ਪ੍ਰੇਮ ਕੋਟੜੇ ਤੇ ਯਾਰ ਇਹਦੇ ਤੇ ਕਰਾਇਆ, ਪ੍ਰੇਮ ਕੋਟੜਾ ਉਧਰ ਖੜ ਗਿਆ। ਇਹ ਜਿਹੜਾ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਹੀ ਚਾਹੁੰਦਾ ਵੀ ਇਹ ਜਿਹੜਾ ਇੱਕ ਮੈਂ ਗਰੋਹ ਹੈ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਲੋਕ ਸਾਡੇ ਸੰਘਰਸ਼ ਨੂੰ ਤਾਰੋ ਪਿੰਡੋਂ ਕਰਨਾ ਚਾਹੁੰਦੇ ਨੇ, ਸਾਡੀ ਜਿਹੜੀ ਲੜਾਈ ਹੈ ਇਹ ਫਾਈਨੈਂਸ ਕਰਨ ਵਾਲੇ ਦੇ ਖਿਲਾਫ ਨੇ। ਜੇ ਪਾਰਟੀ ਬਣੇ ਨੇ, ਚੋਰ ਨੇ, ਇਹਨਾਂ ਨੂੰ ਉਦੋਂ ਬਾਅਦ ਚ ਹੌਲੀ ਹੌਲੀ ਸਾਨੂੰ ਪਤਾ ਲੱਗਿਆ ਵੀ ਇਹ ਕਹਿੰਦੇ ਵੀ ਸਾਤੋਂ ਪੈਸੇ ਵੀ ਲੈ ਗਏ, ਫਿਰ ਦਰਖਾਸਤ ਹਰਪ੍ਰੀਤ ਤੇ ਵੀ ਪਾਈ, ਉਹ ਤੇ ਵੀ ਪਾਈ, ਕਿਉਂਕਿ ਜਿੱਥੇ ਤੱਕ ਮਰਜ਼ੀ ਉਦੋਂ ਬਾਅਦ ਜੀ ਮੇਰੇ ਤੇ ਦਰਖਾਸਤਾਂ ਐਸਐਸਪੀ ਨੂੰ ਹੋਰ ਗਲਤ ਗਲਤ ਬੰਦਿਆਂ ਨੂੰ ਗਲਤ ਵਰਤ ਕੇ ਗਲਤ ਗਾਈਡ ਕਰਕੇ, ਮੈਂ ਲੋਕਾਂ ਨੂੰ ਇਹ ਕਹਿਣਾ ਵੀ ਜਾਣੀ ਕਿ ਪੂਰੀ ਮਾਮਲੇ ਦੀ ਪੜਤਾਲ ਕਰੋ। ਇੱਥੇ ਮੈਂ ਜਿਹੜੀਆਂ ਜਮਹੂਰੀ ਅਧਿਕਾਰ ਸਭਾ ਹੋਰ ਲੋਕਾਂ 'ਚ ਕੰਮ ਕਰਨ ਵਾਲੀਆਂ ਜਥੇਬੰਦੀਆਂ ਨੇ, ਮਜ਼ਦੂਰ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਠੱਗਾਂ ਨੂੰ ਨੰਗੇ ਚਿੱਟੇ ਕਰੋ। ਹਰਪ੍ਰੀਤ ਤੇ ਦਰਖਾਸਤ ਅਸੀਂ ਗਲਤ ਦਵਾਈ ਦਵਾਈ ਹੋਵੇ, ਸਾਡੀ ਕੋਈ ਕਿਸੇ ਨਾਲ ਰੰਜਿਸ਼ ਹੋਵੇ, ਅਸੀਂ ਕਿਸੇ ਵੀ ਔਰਤਾਂ ਦਾ ਅਸੀਂ ਮਾਨ ਸਨਮਾਨ ਕਰਦੇ ਆ, ਕਿਸੇ ਦੀ ਵੀ ਜਾਣੀ ਕਿ ਕੋਈ ਕਦੇ ਕੋਈ ਸਾਨੂੰ ਕੋਈ ਰੰਜਿਸ਼ ਨਹੀਂ ਰੱਖਦੀ, ਕੋਈ ਕਿਤੇ ਗਿਆ ਕਿਤੇ ਕਿਵੇਂ ਕੰਮ ਕਰਦਾ। ਪਰ ਇਸ ਕਰਕੇ ਜਿੱਥੇ ਲੜਾਈ ਠੱਗੀ ਦੇ ਖਿਲਾਫ ਹੈ, ਲੁੱਟ ਕਰਨ ਵਾਲਿਆਂ ਦੇ ਖਿਲਾਫ ਹੈ, ਉੱਥੇ ਜਿਹੜੇ ਇਹੋ ਜਿਹੇ ਠੱਗ ਚੋਰ ਨੇ ਉਹਨਾਂ ਦੇ ਖਿਲਾਫ ਵੀ ਸੰਘਰਸ਼ ਜਾਰੀ ਰਹੂਗਾ। ਇਹ ਸਾਡਾ ਸੰਘਰਸ਼ ਹੈ ਜਿਹੜਾ ਚੱਲ, ਇਹ ਆਵਾਜ਼ ਕਦੇ ਨਹੀਂ ਦਬਦੀ। ਛੇ ਮਈ ਨੂੰ ਅਸੀਂ ਜਾਣੀ ਕਿ ਰੱਖਿਆ ਇਕੱਠ ਉਰੇ, ਦੋ ਘੰਟੇ ਦਾ ਜਾਮ ਕਰਾਂਗੇ, ਉਦੋਂ ਬਾਅਦ ਕੋਈ ਸੂਬੇ ਵਾਲਿਆਂ ਨਾਲ ਗੱਲ ਕਰਕੇ ਮੀਟਿੰਗ ਕਰਕੇ ਅਗਲਾ ਸੰਘਰਸ਼ ਚੱਲੂਗਾ। ਜਦੋਂ ਇਹਦਾ ਘਰ ਰੋਕਿਆ, ਉਹਦਾ ਘਰ ਰੋਕਿਆ, ਉਦੋਂ ਘਰ ਦੇ ਵਿੱਚ ਕਬਜ਼ੇ 'ਚ ਵੀਡੀਓ ਹੈ ਉਸ ਬੰਦੇ ਦੀ, ਪਰਚਾ ਮੈਂ ਐਵੇਂ ਨਹੀਂ ਕਰਾਇਆ, ਪਹਿਲਾਂ ਦਰਖਾਸਤਾਂ ਚੱਲਦੀਆਂ ਆ ਰਹੀਆਂ ਨੇ। ਇਹਦਾ ਜਦੋਂ ਘਰ ਰੋਕਿਆ, ਨੂੰ ਲੁਕਾਉਣ ਵਾਸਤੇ ਸੌ ਸੌ ਹਾਂ ਰਕਾਉਣ ਵਾਲਿਆਂ ਨਾਲ, ਉਹਦੇ ਨਾਲ ਜਿਹੜੇ ਬੰਦੇ ਠੱਗ ਨੇ, ਜਿਹੜੇ ਜਾਣੀ ਕਿ ਵਾਲਾ ਕੀ ਰਿਸ਼ਤਾ ਇਹਨਾਂ ਦਾ ਉਹਦੇ ਨਾਲ, ਇਹ ਇਹ ਦੱਸ ਦੇਣ।
ਕਿਹੜੇ ਪਾਸੇ ਸੀ? ਰਕਾਉਣ ਵਾਲਿਆਂ ਨਾਲ ਸੀ?
ਤੇ ਇਸ ਕਰਕੇ ਮੈਂ ਕਹਿਣਾ ਚਾਹੂੰਗਾ, ਦੂਜੀ ਗੱਲ ਜਿਹੜੀ ਮੈਂ ਖਾਸ ਤੌਰ ਤੇ ਕਰਨੀ ਚਾਹੁੰਦਾ, ਹੁਣ ਜੇ ਉਹ ਸੱਚੇ ਨੇ, ਭੱਜੇ ਫਿਰਦੇ ਨੇ, ਤੁਹਾਡੇ ਲਵੇ ਆਉਣ, ਲਹਿਰੇ ਦੇ ਲੋਕਾਂ ਲਵੇ ਆਉਣ ਵੀ ਭਾਈ ਕੀ ਮਾਮਲਾ ਕੀ ਨਾ, ਸੰਗਰੂਰ ਚ ਆਉਣ, ਬਾਈ ਮੀਟਿੰਗਾਂ ਕਰਦੇ ਨੇ ਜਾ ਕੇ, ਗੁੰਮਰਾਹ ਕਰਦੇ ਨੇ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ ਜਾ ਕੇ ਜਿਹੜੇ ਮਾੜੇ ਮੋਟੇ ਗਰੀਬਾਂ ਦੀ ਆਵਾਜ਼ ਉਠਾਉਂਦੇ ਨੇ ਉਹਨਾਂ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਵੀ ਜੀ ਗੋਬਿੰਦ ਛਾਜਲੀ ਐ ਬੋਲਦਾ ਤੇ ਉਹ ਆਨੰਦਪੁਰ ਸਾਹਿਬ ਉਹ ਜਾਣੀ ਕਿ ਜੀ ਪੁੱਠਾ ਬੋਲਦਾ ਜੀ, ਉਹ ਜਾਣੀ ਕਿ ਮੈਨੂੰ ਕਰਦਾ। ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਜਿੱਥੇ ਮੇਰੇ ਵੀ ਘਰੇ ਧੀਆਂ ਭੈਣੀਆਂ ਨੇ, ਉਹ ਸੱਚ ਕਹਿ ਰਿਹਾ ਉਹ ਵੀ ਇਹਦੇ ਵੀ ਧੀਆਂ ਭੈਣਾਂ ਹੋਣੀਆਂ, ਠੀਕ ਹੈ, ਇੱਕ ਬੀਬੀ ਵੀ ਕਹਿ ਰਹੀ ਹੈ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਲੜਾਈ ਠੱਗੀ ਦੇ ਖਿਲਾਫ ਹੈ। ਠੱਗੀ ਲੱਗੀ ਹੈ, ਘਰਾਂ ਤੋਂ ਬੇਘਰ ਹੋ ਗਏ ਲੋਕ, ਉਹਨਾਂ ਦੇ ਸਿਰ ਤੇ ਛੱਤ ਨਹੀਂ ਰਹੀ। ਇੱਕ ਬੰਦਾ ਲੁੱਟ ਕਰ ਗਿਆ, ਉਹਦੀ ਜ਼ਮੀਨ ਕਿੰਨੀ ਬਣੀ, ਉਹਦੀ ਉੱਚ ਪੱਧਰੀ ਮੰਗ ਐਸਡੀਐਮ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ ਵੀ ਭੇਜਿਆ ਹੋਇਆ। ਇਹ ਸੰਘਰਸ਼ ਚਾਹੇ ਜਿੰਨਾ ਵੀ ਮਰਜ਼ੀ ਟਾਈਮ ਲੱਗ ਜੇ, ਜਾਰੀ ਰਹੂਗਾ। ਮੈਂ
ਤੇ ਵਿਸ਼ਵਜੀਤ ਜਿਹੜਾ ਮੁੰਡਾ ਫਾਜ਼ਿਲਕਾ ਤੋਂ, ਉਹਨੇ ਵੀ ਹੱਕ 'ਚ ਪਾਈ ਹੋਈ ਹੈ ਹਰਪ੍ਰੀਤ ਕੌਰ ਧੂਰੀ ਦੇ ਵੀਡੀਓ।
ਹੂੰ ਚਲੋ ਉਹਦਾ ਕੋਈ ਕੀ ਉਹਦੇ ਨਾਲ ਹਰਪ੍ਰੀਤ ਨਾਲ ਹੈ, ਜਾਣੀ ਕਿ ਕੀ ਉਹਦੀ ਸਮਝ ਹੈ, ਮੈਂ ਉਸ ਵਿਸ਼ੇ ਤੇ ਨਹੀਂ ਪਾਊਂਗਾ, ਸਭ ਦਾ ਹੀ ਹੱਕ ਹੁੰਦਾ। ਪਰ ਮੈਂ ਉਹਨੂੰ ਕਹਿਣਾ ਚਾਹੁੰਦਾ ਵੀ ਬਾਈ ਮੇਰੇ ਇੱਥੇ ਆ ਕੇ ਜ਼ਮੀਨ 'ਚ ਚੈੱਕ ਕਰੋ।
ਠੀਕ ਹੈ, ਮੈਂ ਨਹੀਂ ਚੱਕਿਆ ਆਪਦਾ ਮੁੱਦਾ, ਇਹ ਤਾਂ ਮੈਂ ਮੇਰਾ ਪੁੱਤ ਬਣ ਕੇ ਮੇਰੀ ਕੋਠੀ ਵੇਚ ਕੇ ਖਾ ਗਿਆ, ਪੁਲਿਸ ਵਾਲਿਆਂ ਨੂੰ ਦਵਾ ਗਿਆ, ਮੇਰੀ ਘਰ ਵਾਲੀ ਨੂੰ ਡਰਾਈ ਜਾ ਕਰੇ। ਇਹਨੇ ਮਤਲਬ ਮੇਰੀ ਕੋਠੀ ਕਮਾਤੀ, ਮੈਂ ਘਰੋਂ ਬੇਘਰ ਕਰਤਾ, ਮੇਰੇ ਘਰ ਦੇ ਮਤਲਬ ਉਹ ਸੈਂਸੇ 'ਚ ਹੀ ਮਰ ਗਏ। ਉਹਨੂੰ ਰੋਜ਼ ਜਾ ਕੇ ਡਰਾ ਦਿਆ ਕਰੇ, ਉਹ ਤਾਂ ਦਸ ਸਾਲ ਨਹੀਂ ਆਉਂਦਾ, ਉਹ ਤਾਂ ਵੀਹ ਸਾਲ ਨਹੀਂ ਆਉਂਦਾ, ਰੋਜ਼ ਦੀ ਰੋਜ਼ ਉਹ ਤੇ ਕਲਾਸ ਲਾਇਆ ਕਰੇ। ਛੇਕੜ ਨੂੰ ਸਾਨੂੰ ਮਤਲਬ ਉਹ ਕੋਠੀ ਤੋਂ ਇਹ ਬੰਦੇ ਨੇ ਵਾਂਝਾ ਕੀਤਾ, ਗੇਟਾਂ ਤੱਕ ਵੀ ਵੇਚਣ ਤੱਕ ਗਿਆ। ਮੈਂ ਕਿਹਾ ਵੀ ਨਹੀਂ, ਤੂੰ ਇਹ ਗੇਟ ਨਾ ਭਾਈ ਵੇਚਦੀ, ਇਹ ਗੇਟਾਂ ਦੇ ਤਾਂ ਹਲੇ ਪੈਸੇ ਵੀ ਰਹਿੰਦੇ ਨੇ। ਇਹ ਕੀ ਐਡੇ ਵੱਡੇ ਠੱਗਾਂ ਨੂੰ ਅਸੀਂ ਕੀ ਕਰਾਂਗੇ? ਮਸਾਂ ਤਾਂ ਇਹ ਡੱਕਰੇ ਤੇ ਦੁਬਾਰੇ ਫੇਰ ਸਾਨੂੰ ਦੁਖੀ ਕਰਨ ਲੱਗ ਗਏ। ਹੋ ਜਾਵੇ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਵਿਚਕਾਰ ਕੁਝ ਕੁ ਜਿਹੜੇ ਮਰਦ ਪ੍ਰਧਾਨ ਕਹਾਉਂਦੇ ਨੇ ਆਪਦੇ ਆਪ ਨੂੰ, ਉਹਨਾਂ ਨੇ ਮੈਨੂੰ ਗਲਤ ਸ਼ਬਦਾਵਲੀ ਬੋਲੀ ਆ। ਮੇਰੇ ਕੋਲੇ ਵਿਦ ਪ੍ਰੂਫ ਪਿਆ, ਉਹ ਪ੍ਰੂਫਾਂ ਦੇ ਆਧਾਰ ਤੇ ਮੈਂ ਪੁਲਿਸ ਪ੍ਰਸ਼ਾਸਨ ਸੰਗਰੂਰ, ਐਸਐਸਪੀ ਸਾਹਿਬ, ਐਸਐਚਓ ਆਪਣਾ ਛਾਜਲੀ ਥਾਣਾ, ਉੱਥੇ ਮੇਰੀ ਦਰਖਾਸਤ ਚੱਲਦੀ ਆ, ਸਾਈਬਰ ਕ੍ਰਾਈਮ ਦੇ ਵਿੱਚ ਦਰਖਾਸਤ ਚੱਲਦੀ ਆ। ਮੈਂ ਮੰਗ ਕਰਦੀ ਹਾਂ ਉਹ 'ਤੇ ਬਣਦੀ ਕਾਰਵਾਈ ਬੰਦੇ ਤੇ ਹੋਣੀ ਚਾਹੀਦੀ ਆ, ਉਹਦੇ ਹੁਣੀ ਨੱਥ ਪੈਣੀ ਚਾਹੀਦੀ ਤਾਂ ਜੋ ਅੱਗੇ ਨਾ ਉਹ ਵੱਧ ਸਕੇ। ਸੋ ਇਸ ਕਰਕੇ ਇਸੇ ਇਹ ਗੱਲਾਂ ਨਾਲ ਹੀ ਅੱਗੇ ਵੱਧਦੀਆਂ ਨੇ ਤੇ ਸਾਡੀਆਂ ਧੀਆਂ ਦੇ ਸ਼ੋਸ਼ਣ ਹੁੰਦੇ ਨੇ, ਬਲਾਤਕਾਰ ਹੁੰਦੇ ਨੇ, ਫਿਰ ਸਾਡੀਆਂ ਧੀਆਂ ਨੂੰ ਮਾਰਿਆ ਜਾਂਦਾ ਤੇ ਫਿਰ ਅਸੀਂ ਧਰਨੇ ਮੁਜ਼ਾਹਰੇ ਲਾਉਂਦੇ ਹਾਂ। ਅੱਜ ਮੇਰੇ ਨਾਲ ਹੋਇਆ, ਮੇਰੇ ਇਕੱਲੀ ਨਾਲ ਨਹੀਂ, ਪੂਰੇ ਪੰਜਾਬ ਦੀਆਂ ਭੈਣਾਂ ਨਾਲ ਇਹ ਗੱਲ ਹੋਈ ਆ। ਸੋ ਸਾਥੀਓ, ਇੱਕ ਸੰਤੋਸ਼ ਰਾਣੀ ਲਹਿਰੇ ਗਾਗੇ ਤੋਂ, ਜੋ ਕਿ ਸੋਸ਼ਲ ਮੀਡੀਆ ਤੇ ਗਰੋਹ ਦੱਸ ਰਹੀ ਆ, ਬਹੁਤ ਜ਼ਿਆਦਾ ਗਲਤ ਬੋਲ ਰਹੀ ਆ। ਮੈਂ ਉਹਨੂੰ ਵੀ ਕਹਿਣਾ ਚਾਹੁੰਦੀ ਆ, ਭੈਣ ਮੇਰੀਏ, ਜਿਹਦੇ ਤੜੇ ਚੜੀ ਹੋਈਆਂ, ਬਹੁਤ ਗਲਤ ਚੜੀ ਹੋਈਆਂ, ਮਤਲਬ ਕਿ ਤੇਰਾ ਜਿਹੜਾ ਮਸਲਾ ਉਹ ਵੱਖ ਆ, ਜਿਹੜਾ ਸਾਡਾ ਮਸਲਾ ਜਿਹੜੇ ਤੇਰੇ ਮੋਢੇ ਤੇ ਧਰ ਕੇ ਚਲਾਈ ਜਾ ਰਹੀ ਆ, ਉਹ ਸਾਨੂੰ ਸਾਰਾ ਪਤਾ। ਸੋ ਇਸ ਕਰਕੇ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਆ ਪੁਲਿਸ ਪ੍ਰਸ਼ਾਸਨ ਸੰਗਰੂਰ ਨੂੰ, ਜਿਹੜੇ ਸਾਡੇ ਆਗੂਆਂ ਤੇ ਪ੍ਰੇਮ ਸਿੰਘ ਤੇ ਝੂਠੇ ਪਰਚੇ ਦਰਜ ਕੀਤੇ ਜਾਂਦੇ ਜਾ ਰਹੇ ਨੇ ਤੇ ਅੱਗੇ ਸਾਡੇ ਬਾਰੇ ਸੋਸ਼ਲ ਮੀਡੀਆ ਤੇ ਸਾਨੂੰ ਬਦਨਾਮ ਕੀਤਾ ਜਾ ਰਿਹਾ, ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।